ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ ਅੱਜ ਸੱਤ ਤਰੀਕ ਹੋ ਗਏ, ਸਿਰਫ ਦੋ ਦਿਨ ਦਾ ਵਕਫਾ ਰਹਿ ਗਿਆ। Jalandhar ਵੈਸਟ ਦੀ ਜਿਹੜੀ ਪੂਰੀ ਤਰ੍ਹਾਂ ਸਿਆਸਤ ਪੂਰੀ ਆਪਣੀ ਲੁਹਾਰ ਤੇ ਹੈ, ਤਾਂ ਮਾਤਰ ਸਿਰਫ ਦੋ ਦਿਨ ਦਾ ਵਕਫਾ, ਜਦੋਂ ਹਰ ਸਿਆਸੀ ਪਾਰਟੀ ਨੇ ਆਪਣੇ ਉਮੀਦਵਾਰ ਨੂੰ ਜਿਤਾਉਣ ਲਈ ਪੂਰਾ ਦਮਖਮ ਲਗਾਇਆ। ਇਸ ਦੇ ਨਾਲ ਹੀ ਆਮ ਆਦਮੀ ਪਾਰਟੀ ਸਰਕਾਰ ਪੂਰੀ Jalandhar ਵੈਸਟ ਹਲਕੇ ਦੇ ਵਿੱਚ ਬੈਠੀ ਤਾਂ ਕਿ ਉਹਨਾਂ ਦਾ ਉਮੀਦਵਾਰ ਜੇਤੂ ਬਣ ਸਕੇ। ਲੇਕਿਨ ਕਿਤੇ ਨਾ ਕਿਤੇ ਇਸ ਟਾਈਮ ਜਿਹੜੀ Jalandhar ਵੈਸਟ ਦੀ ਜਿਹੜੇ ਲੋਕ ਹੈਗੇ ਆ, ਉਹ ਸਿਰਫ ਨਸ਼ੇ ਤੋਂ ਅਤੇ ਆਸ-ਪਾਸ ਜਿਹੜੀ ਸੀਵਰੇਜ ਪ੍ਰਣਾਲੀ ਦੀ ਜਿਹੜੀ ਵਿਵਸਥਾ ਹੈਗੀ ਆ, ਉਹ ਚਰਮਰਾ ਗਈ ਆ, ਉਸ ਤੋਂ ਕਾਫੀ ਪਰੇਸ਼ਾਨ ਹੈ। ਹਮੇਸ਼ਾ ਹੀ ਬਰਸਾਤਾਂ ਦੀ ਪਹਿਲੀ ਦਸਤਕ ਨੇ ਇਸ ਇਲਾਕੇ, ਯਾਨੀ ਕਿ Jalandhar ਵੈਸਟ ਦੇ ਇਲਾਕੇ ਦੇ ਹਮੇਸ਼ਾ ਇੱਕ ਉਹ ਗੰਦਗੀ ਭਰਾ ਮਾਹੌਲ ਪੈਦਾ ਕੀਤਾ ਸੀ, ਜਿਹੜਾ ਅੱਜ ਤੱਕ ਵੀ ਢਾਈ ਸਾਲ ਸਰਕਾਰ ਬਣਨ ਤੋਂ ਬਾਅਦ ਵੀ ਇਹ ਲੋਕ ਅੱਜ ਉਸ ਨਰਕ ਭਰੀ ਜ਼ਿੰਦਗੀ ਨੂੰ ਜੀ ਰਹੇ ਆ। ਲੇਕਿਨ ਕਿਤੇ ਨਾ ਕਿਤੇ ਸਰਕਾਰਾਂ ਨੂੰ ਜਦੋਂ ਕੇਂਦਰ ਸਰਕਾਰ ਵੱਲੋਂ ਸਮਾਰਟ ਸਿਟੀ ਦੇ ਪੈਸੇ ਵੀ ਕਰੋੜਾਂ ਰੁਪਏ ਮਿਲੇ, ਲੇਕਿਨ ਉਹ ਸਮਾਰਟ ਸਿਟੀ ਦਾ ਪੈਸਾ ਕਿੱਥੇ ਗਿਆ, ਇਨਕੁਆਇਰੀ ਦੀ ਗੱਲ ਕੀਤੀ ਜਾਂਦੀ, ਲੇਕਿਨ Jalandhar ਵੈਸਟ ਦੇ ਬਾਸ਼ਿੰਦੇ ਆਖਿਰ ਉਸ ਨਰਕ ਭਰੀ ਜ਼ਿੰਦਗੀ ਨੂੰ ਕਿਉਂ ਜੀਣ? ਇਸ ਦਾ ਸਾਰਾ ਜਵਾਬ ਦੇਣ ਲਈ ਭਾਜਪਾ ਦੇ ਉਮੀਦਵਾਰ ਸ਼ੀਤਲ ਅੰਗੁਰਾਲ ਹੁਣ ਵੈਸਟ ਹਲਕੇ ਦੀ ਕਮਾਨ ਸੰਭਾਲੀ ਹੈ ਤੇ ਵਾਅਦਾ ਕਰਦੇ ਹਰ ਉਸ ਬਾਸ਼ਿੰਦੇ ਨਾਲ ਤਾਂ ਕਿ ਅਗਰ Jalandhar ਵੈਸਟ ਦੇ ਜਿਹੜੇ ਲੋਕ ਹੈ ਉਹਨਾਂ ਨੂੰ ਆਪਣਾ ਉਮੀਦਵਾਰ ਜੇਤੂ ਕਰਾ ਦਿੰਦੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਸਿਰਫ Jalandhar ਵੈਸਟ ਹਲਕੇ ਦੀ ਨੁਹਾਰ ਨਹੀਂ, ਪੂਰੇ Jalandhar ਹਲਕੇ ਦੇ ਵਿੱਚੋਂ ਇੱਕ ਤਾਂ ਨਸ਼ੇ ਨੂੰ ਨਸ਼ Jalandhar ਨੂੰ ਨਸ਼ਾ ਮੁਕਤ ਕੀਤਾ ਜਾਵੇਗਾ, ਉਸ ਦੇ ਨਾਲ ਹੀ Jalandhar ਦੇ ਸਮਾਰਟ ਸਿਟੀ ਪ੍ਰੋਜੈਕਟ ਨੂੰ ਬ- ਬਹਾਲ ਕਰਕੇ ਉਹਨਾਂ ਘਪਲਿਆਂ ਦੀ ਜਾਂਚ ਵੀ ਕਰਾਈ ਜਾਵੇਗੀ, ਤਾਂ ਸਾਰੇ ਇਲਾਕੇ ਦੇ ਵਿੱਚ ਜਿਹੜੀ ਸੀਵਰੇਜ ਪ੍ਰਣਾਲੀ ਹੈ ਉਹਨੂੰ ਦਰੁਸਤ ਕੀਤਾ ਜਾਵੇ। ਤਾਂ ਇਸ ਸਾਰੇ ਮੁੱਦੇ ਨੂੰ ਲੈ ਕੇ ਮੇਰੇ ਨਾਲ ਇਸ ਟਾਈਮ ਮੌਜੂਦ ਹੈ ਭਾਜਪਾ ਦੇ ਸੀਨੀਅਰ leader Gejja Ram ਜੀ ਤੇ ਫਤਿਹਗੜ੍ਹ ਸਾਹਿਬ ਤੋਂ ਮੈਂਬਰ ਪਾਰਲੀਮੈਂਟ ਦੇ ਉਮੀਦਵਾਰ Gejja Ram ਜੀ। ਲਗਾਤਾਰ ਤੁਸੀਂ ਅ, ਕਾਫੀ ਦਿਨ ਤੋਂ ਚੋਣ ਪ੍ਰਚਾਰ ਕਰ ਰਹੇ ਹੋ, ਬੜਾ ਸਿਆਸੀ ਮਾਹੌਲ ਭਖਿਆ ਹੋਇਆ, ਅ, ਕਿਸ ਤਰ੍ਹਾਂ ਦੇਖਦੇ ਹੋ ਵੀ ਸਰਕਾਰ ਵੀ ਦਰਵਾਜ਼ੇ ਤੇ ਬੈਠੀ ਹੈ, ਲੇਕਿਨ Jalandhar ਵੈਸਟ ਦੇ ਲੋਕ ਹਜੇ ਵੀ ਖਾਸ ਕਰਕੇ ਬਰਸਾਤਾਂ ਦੇ ਦੌਰ ਹੈਗਾ, ਸੀਵਰੇਜ ਪ੍ਰਣਾਲੀ ਸ਼ੁਰੂ ਤੋਂ ਲੈ ਕੇ ਹੁਣ ਤੱਕ ਉਹਨਾਂ ਨੂੰ ਸੀਵਰੇਜ ਪ੍ਰਣਾਲੀ ਜਿਹੜੀ ਸਵੱਛ ਪਾਣੀ ਤੋਂ ਮੁਹੱਈਆ ਨਹੀਂ ਹੋਈ, ਕਿਸ ਤਰ੍ਹਾਂ ਦੇਖਦੇ ਹੋ?
ਮੈਂ ਤੁਹਾਡੇ ਮਾਧਿਅਮ ਰਾਹੀਂ ਇੱਥੇ Jalandhar ਦੀ ਸਮੁੱਚੀ ਆਵਾਜ਼ ਤੁਹਾਡੇ ਤੱਕ ਪਹੁੰਚਾ ਰਿਹਾ, ਤਾਂ ਜੋ ਸਾਰੇ ਹੀ Jalandhar ਦੇ ਵਿੱਚ ਇਹ ਆਵਾਜ਼ ਜਾਵੇ, ਪੂਰੇ punjab ਨੂੰ ਪਤਾ ਲੱਗੇ ਵੀ ਅਸਲ 'ਚ ਸਮਾਰਟ ਸਿਟੀ ਦੇ ਨਾਂ ਦੇ ਉੱਤੇ ਕਰੋੜਾਂ ਰੁਪਈਆ ਆਇਆ, ਉਹ ਕਿੱਥੇ ਹੈ? ਭਗਵੰਤ ਮਾਨ ਜੀ, ਤੀਹ ਮਹੀਨੇ ਤੇਰੀ ਸਰਕਾਰ ਨੂੰ ਬਣੀ ਨੂੰ ਹੋ ਗਏ, ਤੀਹ ਮਹੀਨਿਆਂ 'ਚ ਇਹ ਕਰੋੜਾਂ ਰੁਪਈਆ ਗਿਆ ਕਿੱਥੇ? ਇਹ ਕਰੋੜਾਂ ਰੁਪਈਆ ਇਹ ਨਰਕ ਪਾਉਣ ਵਾਸਤੇ ਆਇਆ।
ਤੁਹਾਡੇ ਕੋਲ ਸੈਂਟਰ ਨੇ ਰੁਪਈਆ ਭੇਜਿਆ ਵੀ ਪੰਜਾਬ ਦੇ Jalandhar ਨੂੰ, ਸਮਾਰਟ ਸਿਟੀ ਨੂੰ ਇੱਥੇ ਖੂਬਸੂਰਤ ਬਣਾਉਣਾ, ਇੱਥੇ ਲੋਕਾਂ ਦੀ ਜ਼ਿੰਦਗੀ ਨੂੰ ਖੂਬਸੂਰਤ ਬਣਾਉਣਾ। ਇਹ ਨਹੀਂ ਕਿਹਾ ਵੀ ਭਗਵੰਤ ਮਾਨ ਆ ਵੀ Jalandhar ਤੂੰ ਨਰਕ ਬਣਾ ਦੇ। ਅੱਜ ਇੱਥੇ ਲੋਕ ਨਰਕ ਦੇ ਵਿੱਚ ਜੀ ਰਹੇ, ਉਹਨਾਂ ਦੇ ਬੱਚਿਆਂ ਦਾ ਹਾਲ ਜਾ ਕੇ ਦੇਖੋ, ਬੱਚੇ ਉਹਨਾਂ ਦੇ ਕਿਸ ਤਰ੍ਹਾਂ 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 ਕਰ ਰਹੇ ਹੈ। ਅੱਜ ਜਿਹੜੇ ਪਾਸੇ ਚਲੇ ਜਾਓ, ਚਾਰੋਂ ਪਾਸੇ ਗੰਦਗੀ ਗੰਦਗੀ ਹੈ। ਇਹ ਹੋਰ ਗੱਲ ਕਰੀਏ, Jalandhar ਨਹੀਂ ਪੂਰੇ ਪੰਜਾਬ 'ਚ ਅੱਜ ਚਾਰੋਂ ਪਾਸੇ ਨਸ਼ਿਆਂ ਨਾਂ ਦਾ ਓਵਰਡੋਜ਼ ਲੈ ਕੇ ਅੱਜ ਨੌਜਵਾਨ ਅੱਜ ਦੁਨੀਆ ਛੱਡ ਕੇ ਜਾ ਰਹੇ ਹੈ। ਇਹਦੇ ਜ਼ਿੰਮੇਵਾਰ ਕੌਣ ਹੈ? ਭਗਵੰਤ ਮਾਨ, ਤੂੰ ਤੇ ਤੇਰੀ ਸਰਕਾਰ, ਤੇਰਾ ਪਰਿਵਾਰ ਜਿਹੜਾ ਕਹਿੰਦਾ ਸੀ ਵੀ ਤੀਹ ਦਿਨ ਦੇ ਵਿੱਚ ਅਸੀਂ ਨਸ਼ਾ ਸਾਰਾ ਮੁਕਤ ਕਰ ਦਿਆਂਗੇ। ਉਹ ਤੇਰਾ ਆਕਾ ਜਿਹੜਾ ਕਹਿੰਦਾ ਸੀ ਨਾ ਤੀਹ ਦਿਨ ਦੇ ਵਿੱਚ ਨਸ਼ਾ ਅਸੀਂ ਖਤਮ ਕਰ ਦਾਂਗੇ, ਅੱਜ ਤੇਰਾ ਆਕਾ ਸੈਂਟਰ ਜੇਲ੍ਹ ਦੇ ਵਿੱਚ ਹੈ। ਉਹੀ ਜਿਹੜੀ ਤੈਨੇ ਸੋਚ ਲੈ ਕੇ ਤੂੰ ਪੰਜਾਬ ਚ ਆਇਆ ਤਾ, ਜਿਹੜੀ ਸੋਚ ਕਰਕੇ ਉਹ ਅੰਦਰ ਹੈ ਔਰ ਤੇਰੀ ਵੀ ਵਾਰੀ ਹੈ, ਉਹ ਤਿਹਾੜ ਜੇਲ੍ਹ ਚ ਹੈ ਤਾਂ ਤੈਨੇ ਪਟਿਆਲੇ ਸੈਂਟਰ ਜੇਲ੍ਹ ਦੇ ਵਿੱਚ ਤਿਆਰੀ ਕਰ ਲਾ। ਲੋਕਾਂ ਨੇ ਮਨ ਬਣਾ ਲਿਆ, ਦਸ ਤਰੀਕ ਤੋਂ ਬਾਅਦ ਤੈਨੂੰ ਜੇਲ੍ਹ ਭੇਜਣਾ, ਜੇਲ੍ਹ ਭੇਜਣਾ। ਅਰਬਾਂ ਖਰਬਾਂ ਰੁਪਈਏ ਤੈਨੇ ਪੰਜਾਬ ਦੀ ਜਨਤਾ ਦੇ ਲੁੱਟ ਕੇ ਖਾ ਲਿੱਤੇ। ਅੱਜ ਲੱਖਾਂ ਕਰੋੜਾਂ ਰੁਪਈਏ ਮਹੀਨੇ ਦੇ ਕਮਾ ਰਿਹਾ ਸੱਟੇ ਵਾਲਿਆਂ ਤੋਂ, ਲੈਟਰੀ ਵਾਲਿਆਂ ਤੋਂ, ਉਹਦਾ ਹਿਸਾਬ ਦੇ। ਸੀਤਲ ਜੀ ਨੇ ਕਿਹਾ ਤਾਂ ਵੀ ਆ ਮੈਦਾਨ 'ਚ ਬੈਠ, ਬਾਬੂ ਜਗਜੀਵਨ ਰਾਮ ਚੌਂਕ ਦੇ ਵਿੱਚ ਦੋ ਕੁਰਸੀਆਂ ਲਾ ਕੇ ਬੈਠੇ, ਜਿਹਦੇ 'ਚ ਅਸੀਂ ਵੀ ਹਾਜ਼ਰ ਸੀ। ਕਿਹਾ ਸਰੇਆਮ ਵੀ ਭਗਵੰਤ ਮਾਨ, ਜੇ ਤੇਰੇ ਮੈਂ ਦਮ ਹੈ ਨਾ, ਆ ਕੁਰਸੀ ਵੱਡੀ ਤੇਰੇ ਵਾਸਤੇ ਲਾਈ ਹੈ, ਆ ਕੇ ਬੈਠ, ਆ ਕੇ ਗੱਲ ਕਰ, ਲੋਕਾਂ ਨੂੰ ਹਿਸਾਬ ਦੇ। ਜੇ ਅਸੀਂ ਬੇਈਮਾਨ ਹੈ ਆ ਲੋਗੋ, ਮੈਨੂੰ ਵੋਟ ਨਾ ਦਿਓ। ਜੇ ਭਗਵੰਤ ਮਾਨ ਬੇਈਮਾਨ ਹੈ, ਇਹਦੀ ਪਾਰਟੀ ਜਿਹੜਾ ਝਾੜੂ ਚੋਣ ਨਿਸ਼ਾਨ ਹੈ, ਇਹਨੂੰ ਵੋਟ ਨਾ ਦਿਓ। ਇਹ ਝਾੜੂ ਚੋਣ ਨਿਸ਼ਾਨ ਕਿਹਨਾਂ ਦਾ? ਇਹ ਵਾਲਮੀਕੀ ਸਫਾਈ ਸੇਵਕਾਂ ਦਾ। ਇਹ ਸਫਾਈ ਸੇਵਕਾਂ ਦਾ ਝਾੜੂ, ਇਹਨੇ ਚੋਣ ਨਿਸ਼ਾਨ ਖੋਹ ਕੇ ਆਪਣਾ ਚੋਣ ਨਿਸ਼ਾਨ ਬਣਾ ਲਿਆ। ਪਰ ਮੈਂ ਤੁਹਾਨੂੰ ਇੱਕ ਮਾਧਿਅਮ ਤੇ ਦੱਸ ਰਿਹਾ ਵੀ ਝਾੜੂ ਦੀ ਉਮਰ ਤਿੰਨ ਮਹੀਨੇ ਚਾਰ ਮਹੀਨੇ ਦੇ ਵੱਧ ਨਹੀਂ ਹੁੰਦੀ। ਸੋ ਇਸ ਕਰਕੇ ਤੀਹ ਮਹੀਨੇ ਇਹਨਾਂ ਦੇ ਹੋ ਗਏ, ਝਾੜੂ ਘਸ ਗਿਆ, ਝਾੜੂ ਖਤਮ ਹੈ ਤੇ ਬਾਕੀ ਰਹਿੰਦਾ ਰੁੰਦਾ ਆ Jalandhar ਵਾਲਿਆਂ ਨੇ ਝਾੜੂ ਤਿੱਲਾ ਤਿੱਲਾ ਕਰਕੇ ਇਹਨੂੰ ਦਿੱਲੀ ਤੋਂ ਬਾਹਰ ਕੇਜਰੀਵਾਲ ਨੂੰ ਭੇਜਤਾ ਤੇ ਭਗਵੰਤ ਮਾਨ ਨੂੰ ਚੰਡੀਗੜ੍ਹ ਭੇਜ ਦੇਣਾ। ਤੁਹਾਡੀ ਸਹਾਇਤਾ ਨਾਲ ਭਗਵੰਤ ਮਾਨ ਦੇ ਪਰਿਵਾਰ ਨੂੰ ਤੁਸੀਂ ਸਾਰਿਆਂ ਨੇ ਸਬਕ ਦੇ ਕੇ ਦਸ ਤਰੀਕ ਨੂੰ ਤੇਰਾਂ ਨੂੰ ਹਿਸਾਬ ਹੋ ਜਾਣਾ। ਬਾਬੇ ਨਾਨਕ ਨੇ ਕਿਹਾ ਤਾਂ ਮੈਂ ਕੀ ਕਰ ਰਿਹਾ? ਉਹ ਕਹਿੰਦਾ ਤੇਰਾਂ ਤੇਰਾਂ ਤੋਲ ਰਿਹਾ। ਤੇਰਾਂ ਤਰੀਕ ਨੂੰ ਦਸ ਤਰੀਕ ਦਾ ਹਿਸਾਬ ਆਣਾ। ਤੇ ਮੈਂ ਤੁਹਾਡੇ ਮਾਧਿਅਮ ਇੱਕ ਹੀ ਚੀਜ਼ ਦੱਸ ਰਿਹਾ, ਲੋਕਾਂ ਦੀ ਆਵਾਜ਼ ਹੈ Jalandhar ਵੈਸਟ ਦੀ ਵੀ ਇੱਥੇ ਭਗਵੰਤ ਮਾਨ ਦੇ ਉਮੀਦਵਾਰ ਜਿਹੜਾ ਭਗਤ, ਜਿਹੜਾ ਚੋਰ ਤੇ ਠੱਗ, ਬੇਈਮਾਨ, ਵੈਰੀ ਗੁੱਡ, ਵੈਰੀ ਗੁੱਡ। ਉਹ ਮੜੀਆਂ 'ਚ ਕੋਈ ਮਰ ਜਵੇ, ਉਹਨੂੰ ਵੀ ਕਹਿੰਦਾ ਵੈਰੀ ਗੁੱਡ। ਜੇ ਕਿਤੇ ਕੱਟਾ ਜੰਮ ਜੇ ਤਾਂ ਵੀ ਵੈਰੀ ਗੁੱਡ। ਕਿਤੇ ਮੱਝ ਦੇ ਸਿਰ ਦੇ ਵਿੱਚ ਕੋਈ ਕੋਈ ਫੋੜਾ ਨਿਕਲ ਜਾਵੇ ਨਾ, ਉਹਨੂੰ ਵੀ ਕਹਿੰਦਾ ਵੈਰੀ ਗੁੱਡ। ਉਹ ਸਾਰਾ ਕੁਝ ਵੈਰੀ ਗੁੱਡ। ਅੱਜ ਵੈਰੀ ਗੁੱਡ ਨੂੰ ਪੁੱਛਣਾ ਚਾਹੁੰਦੇ ਆ, ਤੇਰੇ ਹਲਕੇ ਦਾ ਬੁਰਾ ਹਾਲ ਹੈ, ਇੱਥੇ ਵੀ ਆ ਕੇ ਕਹਿ ਰਿਹਾ ਵੈਰੀ ਗੁੱਡ। ਇੱਥੇ ਘਾਹ ਮੰਡੀ 'ਚ ਗਿਆ, ਉੱਥੇ ਗੋਡੇ ਗੋਡੇ ਪਾਣੀ ਖੜਿਆ। ਉਹਨੂੰ ਪੁੱਛਿਆ ਮੇਰੇ ਵੀਰਾਂ ਨੇ ਵੀ ਇੱਥੇ ਪਾਣੀ ਖੜਿਆ, ਗੰਦਗੀ ਪੈ ਗਈ, ਕਹਿੰਦੇ ਵੈਰੀ ਗੁੱਡ।
ਵੈਰੀ ਗੁੱਡ ਦਾ ਮਤਲਬ ਇਹ ਹੈ ਵੀ ਸਮਾਰਟ ਸਿਟੀ ਨੂੰ ਵੈਰੀ ਗੁੱਡ ਕੀਤਾ ਕਿ ਕਿਤੇ ਉਹਨੂੰ ਹੋਰ ਜ਼ਿਆਦਾ ਖਰਾਬ ਕਰਤਾ, ਸੜਕਾਂ ਤੋੜ ਕੇ ਵੈਰੀ ਗੁੱਡ ਹੋ ਗਿਆ।
ਤੁਹਾਡੇ ਸਾਹਮਣੇ ਸੜਕਾਂ ਟੁੱਟੀਆਂ ਪਈਆਂ, ਲੋਕਾਂ ਦਾ ਬੁਰਾ ਹਾਲ ਹੈ। ਸੜਕਾਂ ਦੇ ਸਮਾਰਟ ਦੇ ਨਾਂ ਦੇ ਉੱਤੇ ਕਰੋੜਾਂ ਰੁਪਏ ਇਹ ਵੈਰੀ ਗੁੱਡ ਨੇ ਖਾ ਲਏ। ਤਾਂ ਤੁਸੀਂ ਭਾਈ ਵੈਰੀ ਗੁੱਡ ਵਾਲਿਓ, ਆ ਤੁਹਾਨੂੰ ਪਤਾ ਲੱਗ ਜਾਣਾ, ਜਿਹੜਾ ਤੁਹਾਡਾ ਝਾੜੂ ਹੈ ਨਾ, ਉਹ ਵੈਰੀ ਗੁੱਡ ਦੇ ਵਿੱਚ ਹੀ ਚਲੇ ਜਾਣਾ। ਇੱਥੇ ਕਮਲ ਦਾ ਫੁੱਲ ਹੈ, ਜਿਹਨੂੰ ਮੇਰੀਆਂ ਭੈਣਾਂ ਹਰ ਇੱਕ ਘਰ ਦੇ ਵਿੱਚ ਜਦੋਂ ਲਕਸ਼ਮੀ ਦਾ ਵਾਸ ਕਰਨਾ ਹੋਵੇ ਤਾਂ ਲਕਸ਼ਮੀ ਦੀ ਵਾਸ ਵਾਸਤੇ ਕਮਲ ਦਾ ਫੁੱਲ ਦੀ ਪੂਜਾ ਹੁੰਦੀ ਹੈ। ਆਓ ਆਪਾਂ ਦਸ ਤਰੀਕ ਨੂੰ ਕਮਲ ਦੇ ਫੁੱਲ ਦੀ ਪੂਜਾ ਕਰਕੇ ਸ਼ੀਤਲ ਅਨੁਰਾਗ ਜੀ ਨੂੰ ਜਿਤਾਈਏ, ਜੇ ਭਾਜਪਾ ਨੂੰ ਦੋ ਹਜ਼ਾਰ ਸਤਾਈ 'ਚ ਇੱਥੇ ਪੈਰ ਲਾਈਏ।
ਕਿਸ ਤਰ੍ਹਾਂ ਦੇ ਦੋ ਅੱਜ ਹੀ ਜਿੱਦਾਂ ਲਗਾਤਾਰ ਚੋਣ ਪ੍ਰਚਾਰ ਤੇਜ਼ ਹੈ, ਅੱਜ ਹੀ ਪੂਰੀ ਪੰਜਾਬ ਸਰਕਾਰ Jalandhar ਵੈਸਟ ਹਲਕੇ 'ਚ ਬੈਠੀ, ਮੌਜੂਦਾ ਸਾਰੀ ਪੁਲਿਸ ਵੀ Jalandhar, ਉਸ ਦੇ ਬਾਵਜੂਦ ਹੀ ਅੱਜ ਸਵੇਰੇ ਤਕਰੀਬਨ ਦਸ ਵਜੇ ਭਾਜਪਾ ਦੇ ਕਾਰਜਕਰਤਾ ਦੀ ਪਤਨੀ ਦੇ ਉੱਪਰ ਸ਼ਰੇਆਮ ਇੱਕ ਦਿਨ ਦਿਹਾੜੇ ਉਹਨਾਂ ਦੀ ਸਨੈਚਿੰਗ ਕੀਤੀ, ਬਾਲੀਆਂ ਦੇ ਖੰਦ ਖੂਨ ਕੱਢਿਆ ਗਿਆ। ਕਿਸ ਤਰ੍ਹਾਂ ਦੇ ਦੀ ਦਿਨ ਦਿਹਾੜੇ ਇੱਦਾਂ ਦੇ ਕੰਮ ਹੋਣਾ, ਲਾਅ ਐਂਡ ਆਰਡਰ ਦੀ ਕਿੱਥੇ ਜਾਂਦੀ, ਜਦਕਿ ਪੂਰੀ ਪੰਜਾਬ ਪੁਲਿਸ Jalandhar ਹੀ ਬੈਠੀ।
ਇੱਥੇ ਪੰਜਾਬ ਪੁਲਿਸ ਛੱਡੋ, ਪੂਰੀ ਸਰਕਾਰ, ਅਲੀ ਬਾਬਾ ਨੱਬੇ ਚੋਰ, ਉਹ ਸਾਰੇ ਇਕੱਠੇ ਬੈਠੇ ਹੈ। ਅੱਜ ਸਾਰੇ ਚੇਅਰਮੈਨ ਬੈਠੇ ਹੈ, ਉਹਨਾਂ ਦੇ ਸਾਰੇ ਲੀਡਰ ਬੈਠੇ ਹੈ, ਉਹਨਾਂ ਦੇ ਸਾਰੇ ਪ੍ਰਧਾਨ ਬੈਠੇ ਹੈ ਔਰ ਸਾਰਾ ਕਮਿਸ਼ਨ, ਸਾਰਾ ਡੀਜੀਪੀ ਤੱਕ ਇੱਥੇ ਬੈਠੇ ਆ। ਪਰ ਉਹਦੇ ਵਿੱਚ ਕਬੀਰ ਚੌਂਕ ਦੇ ਵਿੱਚ ਇੱਕ ਸਾਡੀ ਮਹਿਲਾ ਵਿੰਗ ਜਿਹੜੀ ਭਾਰਤੀ ਜਨਤਾ ਪਾਰਟੀ ਦੇ ਪ੍ਰਚਾਰ ਕਰਦੀ ਹੈ, ਉਹਦੀ ਕੰਨ ਦੇ ਵਿੱਚੋਂ ਬਾਲੀ ਖਿੱਚ ਕੇ ਕੰਨ ਨੂੰ ਪਾੜ ਕੇ ਲਹੂ ਲੁਹਾਨ ਕਰਤਾ। ਸ਼ਰਮ ਕਰ ਭਗਵੰਤ ਮਾਨਾ, ਤੂੰ ਸ਼ਰਮ ਕਰ, ਆ ਤੇਰੇ ਰਾਜ ਦੇ ਵਿੱਚ ਕੀ ਹੋ ਰਿਹਾ।
ਵੀ ਹੁਣ ਜਨਤਾ ਵੈਸਟ ਦੀ ਪੂਰੇ ਮਨ ਬਣਾ ਚੁੱਕੀ ਹੈ ਵੀ ਹੁਣ ਦਸ ਨੂੰ ਸ਼ੀਤਲ ਅੰਗੁਰਾਲ ਦੇ ਹੱਕ 'ਚ ਮਤਦਾਨ ਕਰਨਗੇ, ਤੇਰਾਂ ਨੂੰ ਫਤਵਾ ਬਿਲਕੁਲ ਤਾਜ ਦਾ ਪਹਿਨਾਣਗੇ ਸਿਰ ਤੇ।
ਇਹ ਤੁਹਾਡੇ ਸਾਹਮਣੇ ਹੈ, ਦਸ ਤਰੀਕ ਨੂੰ ਵੋਟਾਂ ਵੀ ਪੈਣਗੀਆਂ ਤੇ ਤੇਰਾਂ ਤਰੀਕ ਨੂੰ ਜਿੱਤ ਦਾ ਹਾਂ ਜਿਹੜਾ ਤਿਲਕ ਹੈ ਨਾ, ਉਹ ਸ਼ੀਤਲ ਅੰਗੁਰਾਲ ਦੇ ਲੱਗੂਗਾ। ਇਸ ਕਰਕੇ ਤੁਹਾਡੇ ਕੋਲ ਬੇਨਤੀ ਹੈ ਵੀ ਆਓ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਚੋਰ ਸਰਕਾਰ ਮੁਰਦਾਬਾਦ, ਲੁੱਚੀ ਸਰਕਾਰ ਮੁਰਦਾਬਾਦ, ਨਸ਼ੇੜੀ ਸਰਕਾਰ ਮੁਰਦਾਬਾਦ, ਲੋਕੂ ਲੋਟੂ ਟਾਣਾ ਮੁਰਦਾਬਾਦ, ਲੋਟੂ ਟਾਣਾ ਮੁਰਦਾਬਾਦ। ਸਾਰਿਆਂ ਨੂੰ ਲੁੱਟਾਂਗੇ ਤੇ ਲੋੜ ਪਈ ਤੇ ਕੁੱਟਾਂਗੇ, ਜੇ ਲੋੜ ਪਈ ਜਿਹੜੇ ਇਹ ਚੋਰ ਉਚੱਕੇ ਨੇ ਉੱਤੇ ਭਜਾਵਾਂਗੇ। ਇਸ ਕਰਕੇ ਭਜਾਵਾਂਗੇ, ਜਿਹੜੇ ਸਮੈਕੀਏ ਚੋਰ ਜਿਹੜੇ ਇੱਥੇ ਐਂਟਰੀ ਕੀਤੀ ਹੈ, ਇਹਨਾਂ ਨੂੰ ਤੁਹਾਡੀ ਸਹਾਇਤਾ ਨਾਲ ਇੱਥੋਂ ਹਲਕੇ ਚੋਂ, Jalandhar ਚੋਂ ਬਾਹਰ ਭਜਾਵਾਂਗੇ। ਧੰਨਵਾਦ।
ਇਲਾਕੇ ਦੇ ਮੱਲੋਲ ਮੌਜੂਦ ਹੈ, ਵੈਸਟ ਹੀ ਹਲਕੇ ਆ, ਹਮੇਸ਼ਾ ਜਦੋਂ ਗੱਲ ਕਰਦੀ ਨਸ਼ੇ, ਚਲੋ ਨਸ਼ੇ ਦਾ ਇਹ ਨਸ਼ੇ ਦਾ ਵੀ ਚਲੋ ਇੱਕ ਬਿਲਕੁਲ ਉਹਦੀ ਇਨਕੁਆਇਰੀ ਵੀ ਹੋਊਗੀ, ਪੁਲਿਸ ਵੀ ਹੁਣ ਲਗਾਤਾਰ ਉਹਨੂੰ ਕਰਦੀ ਹੈ, ਲੇਕਿਨ ਕਿਤੇ ਨਾ ਕਿਤੇ ਵੈਸਟ ਦੀ ਹਲਕਾ ਜਿਹੜਾ ਬਰਸਾਤਾਂ ਸ਼ੁਰੂ ਹਜੇ ਵੀ ਉਸ ਨਰਕ ਭਰੀ ਜ਼ਿੰਦਗੀ ਜੀ ਰਿਹਾ। ਹਰ ਗਲੀ 'ਤੇ ਜਾਓ ਤਾਂ ਪਾਣੀ ਤਿੰਨ ਤਿੰਨ ਫੁੱਟ ਖੜ੍ਹਨ ਦਾ, ਕਿਸ ਤਰ੍ਹਾਂ ਦੇਖਦੇ ਹੋ ਵੀ ਇੰਨੇ ਸਾਲ ਦੇ ਵਿੱਚ, ਢਾਈ ਸਾਲਾਂ ਵਿੱਚ ਕੋਈ ਕੰਮ ਕੋਈ ਬਿਲਕੁਲ ਨਹੀਂ
ਦੇਖੋ, ਢਾਈ ਸਾਲਾਂ ਵਿੱਚ ਕੋਈ ਕੰਮ ਨਹੀਂ ਕੀਤਾ ਇਸ ਸਰਕਾਰ ਨੇ। ਅਗਰ ਢਾਈ ਸਾਲਾਂ ਤੱਕ ਵਿੱਚ ਕੰਮ ਕੀਤਾ ਹੁੰਦਾ, ਅੱਜ ਪੂਰੇ ਪੰਜਾਬ ਦੀਆਂ ਕਾਰਪੋਰੇਸ਼ਨਾਂ Jalandhar ਵੈਸਟ ਵਿੱਚ ਆ ਕੇ ਨਹੀਂ ਬੈਠਦੀਆਂ। Jalandhar ਵੈਸਟ ਦੇ ਜਿੰਨੀਆਂ ਸ- ਪੰਜਾਬ ਦੀਆਂ ਕਾਰਪੋਰੇਸ਼ਨਾਂ ਦੀਆਂ ਗੱਡੀਆਂ ਵਾ Jalandhar ਵੈਸਟ ਵਿੱਚ ਆਈਆਂ ਹੋਈਆਂ, ਪਰ ਫਿਰ ਵੀ Jalandhar ਵੈਸਟ ਦੀ ਸਫਾਈ ਨਹੀਂ ਹੋ ਰਹੀ। ਤਦ ਵੀ ਦੋ ਮੀਂਹ ਪਏ ਆ ਤੇ ਤੁਸੀਂ ਇੱਕ ਸੌ ਵੀਹ ਫੁੱਟੀ ਰੋਡ ਤੇ ਦੇਖ ਲਿਆ, ਦਾਨਸ਼ਮੰਦਾ ਦੇਖ ਲਿਆ ਕੀ ਹਾਲ ਹੈ। ਤੁਸੀਂ ਤੇ ਘੁੰਮਦੇ ਪਏ ਆ ਲਗਾਤਾਰ ਗਲੀਆਂ ਦੇ ਵਿੱਚ ਕਿ ਇਹ ਸਰਕਾਰ ਜਿਹੜੀ ਹੈ, ਪੰਜਾਬ ਸਰਕਾਰ ਪੂਰੀ ਤਰ੍ਹਾਂ ਫੇਲ ਹੋ ਚੁੱਕੀ ਹੈ। ਇਹਦੇ ਹੱਥ ਵੱਸ ਕੁਝ ਨਹੀਂ। ਇਹਨਾਂ ਦੇ ਹੱਥ ਵੱਸ ਨਸ਼ਾ ਵਿਕਾਣਾ, ਗੁੰਡਾਗਰਦੀ, ਗੁੰਡਿਆਂ ਨੂੰ ਸ਼ੈਲਟਰ ਦੇਣਾ ਹੈ।
ਹੋਇਆ? ਸੋ ਤੁਹਾਨੂੰ ਦੱਸ ਦਈਏ ਕਿ ਲਗਾਤਾਰ ਜਿਹੜਾ ਭਾਜਪਾ ਦੇ ਜਿਹੜਾ ਉਮੀਦਵਾਰ ਆ ਸ਼ੀਤਲ ਅੰਗੁਰਾਲ ਦੇ ਹੱਕ ਦੇ ਵਿੱਚ ਲਗਾਤਾਰ ਜਿਹੜੀ ਚੋਣ ਪ੍ਰਚਾਰ ਜਿਹੜੀ ਲਗਾਤਾਰ ਤੇਜ਼ ਹੋ ਗਈ ਆ। ਤਾਂ ਸੀਨੀਅਰ ਜਿਹੜਾ ਲੀਡਰ ਸੀ Gejja Ram ਜੀ ਨੇ ਜਿਹੜਾ ਜਿਹੜੇ ਇੱਕ ਜਿਹੜੀ ਲਾਅ ਐਂਡ ਆਰਡਰ ਸੀ ਤੇ ਜਿਹੜੇ ਬਿਲਕੁਲ ਕਟਾਸ਼ ਕੀਤੇ ਆ ਪੰਜਾਬ ਸਰਕਾਰ ਦੇ ਉੱਪਰ, ਪੂਰੀ ਪੰਜਾਬ ਸਰਕਾਰ Jalandhar ਵੈਸਟ ਹਲਕੇ ਬੈਠੀ, ਉਸ ਦੇ ਬਾਵਜੂਦ ਦਿਨ ਦਿਹਾੜ ਜਿਹੜਾ ਭਾਜਪਾ ਦੀ ਮਹਿਲਾ ਕਾਰਜਕਰਤਾ ਦਾ ਸਨੈਚਿੰਗ ਹੋਣੀ ਕਿਤੇ ਨਾ ਕਿਤੇ ਇੱਕ ਲਾਅ ਐਂਡ ਆਰਡਰ ਸਥਿਤੀ ਤੇ ਬਿਲਕੁਲ ਇੱਕ ਸਵਾਲੀਆ ਨਿਸ਼ਾਨ ਵੀ ਪੈਦਾ ਕਰਦੀ ਹੈ। ਉਸ ਦੇ ਨਾਲ ਹੀ ਜਿਹੜੀ ਖਾਸ ਕਰਕੇ ਜਿਹੜੋ ਸੀਵਰੇਜ ਪ੍ਰਣਾਲੀ ਦੀ ਜਿਹੜੀ ਦੁਰਵਿਵਸਥਾ ਲਗਾਤਾਰ ਢਾਈ ਸਾਲਾਂ ਤੋਂ ਚੱਲਦੀ ਆ ਰਹੀ, ਤੇ ਇਸ ਦੇ ਨਾਲ ਨਾਲ ਅਸੀਂ ਕਿ Jalandhar ਦੀ ਇੱਕ ਮਿਊਨਿਸਪਲ ਕਾਰਪੋਰੇਸ਼ਨ ਦੇ ਵਿੱਚ ਹਮੇਸ਼ਾ ਹੀ ਛੇ ਮਹੀਨੇ ਬਾਅਦ ਜਿਹੜਾ ਉਹਨਾਂ ਦਾ ਇੱਕ ਕਮਿਸ਼ਨਰੀ ਤਬਾਦਲਾ ਹੁੰਦਾ, ਕਿਤੇ ਨਾ ਕਿਤੇ ਉਸ ਦਾ ਖਾਮਿਆਜਾ Jalandhar ਦੇ ਲੋਕਾਂ ਨੂੰ ਭੁਗਤਣਾ ਪੈਂਦਾ ਤੇ ਉਹ ਨਰਕ ਭਰੀ ਜ਼ਿੰਦਗੀ ਜੀਂਦੇ, ਕਿਉਂਕਿ ਆਖਿਰਕਾਰ ਜਿਹੜੀ ਮੁੱਢਲੀ ਸਹੂਲਤਾਂ ਹੁੰਦੀਆਂ ਲਾਈਟ, ਸੀਵਰੇਜ ਪ੍ਰਣਾਲੀ, ਉਹਦੀ ਜਿਹੜੀ ਦੁਰਵਿਵਸਥਾ Jalandhar ਸ਼ਹਿਰ ਦੇ ਵਿੱਚ ਚਰਮਰਾ ਗਈ ਆ।
ਸਮਾਰਟ ਸਿਟੀ ਦੀ ਗੱਲ ਕੀਤੀ, ਸਮਾਰਟ ਸਿਟੀ ਦੇ ਫੰਡ ਦੇ ਘੁਟਾਲਿਆਂ ਦੀ ਵੀ ਜਾਂਚ ਦੀ ਗੱਲ ਕੀਤੀ, ਲੇਕਿਨ ਸਮਾਰਟ ਸਿਟੀ ਦਾ ਪੈਸਾ ਤਾਂ ਆਇਆ, ਲੇਕਿਨ Jalandhar ਸ਼ਹਿਰ ਸਮਾਰਟ ਸਿਟੀ ਤਾਂ ਨਹੀਂ, ਸਭ ਤੋਂ ਰਸਟ ਸਿਟੀ ਜ਼ਰੂਰ ਬਣਦਾ ਜਾ ਰਿਹਾ ਤੇ ਜਿਸ ਦਾ ਖਾਮਿਆਜਾ Jalandhar ਦੇ ਲੋਕ ਭੁਗਤਦੇ। ਤਾਂ ਇਸ ਵਾਰ ਜਨਤਾ ਦੇ Jalandhar ਦੇ ਲੋਕ ਮਨ ਬਣਾ ਚੁੱਕੇ ਕਿ ਇਸ ਵਾਰ ਕੇਂਦਰ ਵਾਲੀ ਸਰਕਾਰ ਭਾਜਪਾ ਹੈ ਤੇ ਇਸ ਵਾਰ Jalandhar ਵੈਸਟ ਤੋਂ ਹੀ ਭਾਜਪਾ ਦੇ ਉਮੀਦਵਾਰ ਸ਼ੀਤਲ ਅੰਗੁਰਾਲ ਨੂੰ ਜੇਤੂ ਬਣਾਉਣਗੇ, ਤਾਂ ਇਸ ਕਰਕੇ ਉਹ Jalandhar ਦੀ ਨੁਹਾਰ ਬਦਲਣਗੇ ਤੇ ਖਾਸ ਕਰਕੇ Jalandhar ਨੂੰ ਨਸ਼ਾ ਮੁਕਤ ਵੀ ਕਰਨਗੇ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, dainiksavera ਟੀਵੀ, Jalandhar.
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।